ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਵਾਸਤੇ ਆਪਾਂ ਜੀ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ, ਬਾਰਾਂ ਕੁੰਡੇ ਪਾਏ ਆ ਸਾਰੇ। ਦਸ ਕੁੰਡੇ ਆਪਣੇ ਡਿਜ਼ਾਈਨ ਦੇ, ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ ਤੇ ਆਪਾਂ ਬਣਾਵਾਂਗੇ ਜੀ ਦੋ ਕਲਰ 'ਚ। ਤੇ ਆਪਾਂ ਕੁੰਡੇ ਪਾ ਲਏ ਆ ਤੇ ਹੁਣ ਆਪਾਂ ਬਣਾਵਾਂਗੇ ਜੀ ਉਲਟੀ ਸਿਲਾਈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਡਿਜ਼ਾਈਨ ਬਹੁਤ ਸੋਹਣਾ ਹੈ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਆਪਾਂ ਜਿਵੇਂ ਬੱਚਿਆਂ ਵਾਸਤੇ ਬਣਾਈਏ, ਬਚੇ ਖੁਚੇ ਰੰਗ ਹੁੰਦੇ ਆਪਣੇ ਕੋਲੇ, ਤਾਂ ਆਪਾਂ ਉਵੇਂ ਕੋਟੀ ਸਵੈਟਰ ਬੱਚਿਆਂ ਵਾਸਤੇ ਬਹੁਤ ਸੋਹਣਾ ਬਣਾ ਸਕਦੇ ਹਾਂ। ਤੇ ਬਹੁਤ ਪਿਆਰਾ ਡਿਜ਼ਾਈਨ ਹੈ ਜੀ, ਤੇ ਜ਼ਰੂਰ ਟਰਾਈ ਕਰਿਓ। ਹੁਣ ਆਪਾਂ ਇੱਕ ਸਿਲਾਈ ਬਣਾ ਲਈ ਉਲਟੀ, ਦੂਜੀ ਸਿਲਾਈ ਆਪਾਂ ਬਣਾਵਾਂਗੇ ਜੀ ਸਿੱਧੀ। ਇਹ ਆਪਾਂ ਪੂਰੀ ਸਿੱਧੀ ਬਣਾਉਣੀ ਹੈ ਜੀ। ਆਪਾਂ ਆਪਣਾ ਬਾਰਡਰ ਬਣਾ ਕੇ ਤਾਂ ਫਿਰ ਇਹ ਆਪਾਂ ਕੱਢ ਸਕਦੇ, ਤਿੰਨ ਸਿਲਾਈਆਂ ਬਣਾ ਲਈ, ਭਾਵੇਂ ਚਾਰ, ਦੋ ਬਣਾ ਲਓ। ਦੋ ਬਣਾ ਕੇ ਵੀ ਆਪਾਂ ਬਾਰਡਰ ਬਣਾ ਕੇ ਤਾਂ ਚਲੋ ਦੋ ਸਿਲਾਈਆਂ ਆਪਾਂ ਪਲੇਨ ਕੱਢ ਕੇ ਫਿਰ ਆਪਾਂ ਇਹ ਡਿਜ਼ਾਈਨ ਸਟਾਰਟ ਕਰ ਸਕਦੇ ਹਾਂ। ਆਪਾਂ ਇੱਥੇ ਐਵੇਂ ਹੀ ਸਟਾਰਟ ਕਰਦੇ ਹਾਂ। ਤਾਂ ਚਲੋ ਜੀ, ਆਪਾਂ ਇਸ ਤਰ੍ਹਾਂ ਕਰਦੇ ਹਾਂ। ਤੀਜੀ ਸਿਲਾਈ ਵੀ ਆਪਾਂ ਉਲਟੀ ਬਣਾ ਲਈ ਜੀ। ਤਿੰਨ ਸਿਲਾਈਆਂ ਆਪਾਂ ਬਣਾ ਲਈਆਂ ਉਲਟੀਆਂ ਸਿੱਧੀਆਂ। ਤੇ ਹੁਣ ਆਪਾਂ ਆਪਣਾ ਲਾਵਾਂਗੇ ਦੂਜਾ ਕਲਰ, ਜਿਹਦੇ ਨਾਲ ਆਪਾਂ ਪਹਿਲਾ ਕੁੰਡਾ ਬਣਾ ਲੈਂਦੇ ਹਾਂ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਵਲ ਪਾ ਲਵਾਂਗੇ ਤਾਂ ਧਾਗਾ ਇਹ ਆਪਾਂ ਆਪਣੇ ਵੱਲ ਕਰਾਂਗੇ ਇਸ ਤਰ੍ਹਾਂ ਡਬਲ ਵਲ ਪਾ ਕੇ ਆਪਾਂ ਆਪਣੇ ਵੱਲ ਧਾਗਾ ਕਰ ਲਵਾਂਗੇ ਤੇ ਆਪਾਂ ਦੋ ਕੁੰਡੇ ਉਲਟੇ ਬਣਾ ਲਵਾਂਗੇ ਸਿੱਧੇ ਪਾਸੇ। ਅੱਗੇ ਫੇਰ ਆਪਾਂ ਧਾਗਾ ਐ ਆਪਣੇ ਵੱਲ ਕਰਾਂਗੇ ਇਸ ਤਰ੍ਹਾਂ, ਆਹ ਧਾਗਾ ਲਵਾਂਗੇ, ਦੋ ਕੁੰਡੇ ਉਲਟੇ ਬਣਾ ਲਵਾਂਗੇ।
ਇਸ ਤਰ੍ਹਾਂ ਆਪਾਂ ਇਹ ਪੂਰੀ ਸਿਲਾਈ ਇਸ ਤਰ੍ਹਾਂ ਬਣਾ ਲੈਣੀ ਆ। ਡਬਲ ਧਾਗਾ ਆਪਣੇ ਵੱਲ ਕਰਨਾ ਆਪਾਂ ਇਸ ਤਰ੍ਹਾਂ, ਦੇਖੋ ਜੀ, ਇਸ ਤਰ੍ਹਾਂ ਕਰਕੇ। ਤੇ ਜਿਹੜਾ ਆਪਣੇ ਤੋਂ ਧਾਗਾ ਨਹੀਂ ਖਿੱਚਿਆ ਜਾਂਦਾ ਉਹ ਵਾਲਾ ਲੈ ਕੇ ਆਪਾਂ ਦੋ ਕੁੰਡੇ ਉਲਟੇ ਬਣਾ ਲੈਣੇ ਆ ਤੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਪਿੱਛੇ ਨੂੰ ਖਿੱਚ ਦੇਣਾ। ਫਿਰ ਇਸ ਤਰ੍ਹਾਂ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾ ਲਵਾਂਗੇ ਤੇ ਧਾਗੇ ਨੂੰ ਇਸ ਤਰ੍ਹਾਂ ਖਿੱਚ ਦਿਆਂਗੇ। ਲਾਸਟ ਵਾਲਾ ਕੁੰਡਾ ਆਪਾਂ ਬਣਾ ਲਵਾਂਗੇ ਜੀ ਸਿੱਧਾ। ਹੁਣ ਆਪਾਂ ਉਲਟੀ ਸਾਈਡ ਆ ਗਏ। ਉਲਟੀ ਸਾਈਡ ਆਪਾਂ ਪੂਰੀ ਸਿਲਾਈ ਇਹ ਆਪਣੀ ਉਲਟੀ ਬਣਾਵਾਂਗੇ। ਦੇਖੋ ਜੀ, ਇਸ ਤਰ੍ਹਾਂ ਆ ਗਿਆ ਡਿਜ਼ਾਈਨ ਆਪਣਾ ਇਹ। ਆਹ ਵਾਲੀ ਸਿਲਾਈ ਹੁਣ ਆਪਾਂ ਸਿੱਧੀ ਬਣਾਵਾਂਗੇ। ਵਿੱਚ ਆਪਾਂ ਆਪਣੇ ਹਿਸਾਬ ਨਾਲ ਰੱਖ ਸਕਦੇ ਹਾਂ, ਆਪਾਂ ਚਾਰ ਸਿਲਾਈਆਂ ਬਣਾਵਾਂਗੇ। ਤੁਸੀਂ ਦੋਵਾਂ 'ਤੇ ਵੀ ਬਣਾ ਸਕਦੇ ਹੋ, ਜਿਵੇਂ ਆਹ ਦੋ ਬਣਾ ਲਈਆਂ, ਇਸ 'ਤੇ ਆਪਾਂ ਡਿਜ਼ਾਈਨ ਸਟਾਰਟ ਕਰ ਲੈਣਾ, ਥੋੜ੍ਹਾ ਨੇੜੇ ਨੇੜੇ ਬਣ ਜੂਗਾ। ਆਪਾਂ ਤੁਹਾਨੂੰ ਚਾਰ ਸਿਲਾਈਆਂ 'ਤੇ ਦਿਖਾਉਂਦੇ ਹਾਂ ਅਤੇ ਜੇ ਤੁਸੀਂ ਉਦੋਂ ਵੀ ਜ਼ਿਆਦਾ ਕਰਨ ਕਰਨਾ ਚਾਹੁੰਦੇ ਹੋ, ਬੇਸ ਵਿਚਾਲੇ ਖਾਲੀ ਜਗ੍ਹਾ ਜ਼ਿਆਦਾ ਰੱਖਣੀ ਚਾਹੁੰਦੇ ਹੋ, ਤਾਂ ਤੁਸੀਂ ਛੇ ਸਿਲਾਈਆਂ ਬਣਾ ਸਕਦੇ ਹੋ। ਉਹ ਆਪੋ ਆਪਣੀ ਮਰਜ਼ੀ ਹੈ ਜੀ, ਜਿਵੇਂ ਤੁਹਾਨੂੰ ਚੰਗਾ ਲੱਗੇ ਉਵੇਂ ਤੁਸੀਂ ਬਣਾ ਸਕਦੇ ਹੋ। ਪਰ ਡਿਜ਼ਾਇਨ ਬਹੁਤ ਸੋਹਣਾ ਜੀ। ਜਿਵੇਂ ਆਪਣੇ ਕੋਲੇ ਸਰਦੀਆਂ ਦੀਆਂ ਕੋਟੀਆਂ ਬਣਾਈਆਂ ਆਪਾਂ ਤੇ ਬਚੀ ਖੁਚੀ ਉੱਨ ਪਈ ਆ, ਇੱਕ ਰੰਗ ਆਪਾਂ ਲੈ ਕੇ ਬੇਸ ਵਾਲਾ ਅਤੇ ਵਿੱਚ ਦੂਜੇ ਛੋਟੇ ਛੋਟੇ ਕਲਰ ਪਾ ਕੇ ਸੋਹਣਾ ਡਿਜ਼ਾਇਨ ਬਣਾ ਸਕਦੇ ਹਾਂ। ਦੇਖੋ ਜੀ, ਹੁਣ ਆਪਾਂ ਫਿਰ ਤੋਂ ਡਿਜ਼ਾਇਨ ਬਣਾਵਾਂਗੇ। ਤਾਂ ਆਪਾਂ ਚਾਹੇ ਤਾਂ ਕੁੰਡਾ ਉਤਾਰ ਲਈਏ, ਚਾਹੇ ਆਪਾਂ ਬਣਾ ਵੀ ਸਕਦੇ ਹਾਂ। ਤੇ ਜੇ ਆਪਾਂ ਬਦਲ ਕੇ ਪਾਉਣਾ ਡਿਜ਼ਾਇਨ ਤਾਂ ਆਪਾਂ ਇੱਕ ਕੁੰਡਾ ਇੱਥੇ ਇਸ ਤਰ੍ਹਾਂ ਬਣਾ ਲਵਾਂਗੇ ਸਿੰਪਲ, ਫਿਰ ਆਪਾਂ ਅੱਗੇ ਇਸ ਤਰ੍ਹਾਂ ਬਣਾ ਲਵਾਂਗੇ। ਨਹੀਂ ਤਾਂ ਆਪਾਂ ਉਵੇਂ ਵੀ ਬਣਾ ਸਕਦੇ ਹਾਂ, ਜਿਵੇਂ ਆਪਾਂ ਪਹਿਲਾਂ ਬਣਾਇਆ ਉਸ ਤਰ੍ਹਾਂ ਵੀ ਬਣਾ ਸਕਦੇ ਹਾਂ, ਕੋਈ ਉਹ ਗੱਲ ਨਹੀਂ ਹੈਗੀ। ਤੇ ਇਸ ਤਰ੍ਹਾਂ ਆਪਾਂ ਹੁਣ ਆਪਾਂ ਇਸ ਰੰਗ ਨਾਲ ਬਣਾ ਲਵਾਂਗੇ। ਬਸ ਇੱਕ ਸਿਲਾਈ ਦਾ ਹੀ ਡਿਜ਼ਾਇਨ ਹੈ ਅਤੇ ਤਿੰਨ ਸਿਲਾਈਆਂ ਆਪਾਂ ਪਲੇਨ ਬਣਾਉਣੀਆਂ ਜੀ।
ਹੁਣ ਆਪਾਂ ਆਹ ਵਾਲੀਆਂ ਸਿਲਾਈਆਂ ਉਲਟੀਆਂ ਬਣਾਵਾਂਗੇ। ਉਲਟੀ ਸਿਲਾਈ, ਸਿੱਧੀ ਸਿਲਾਈ ਇਸ ਤਰ੍ਹਾਂ ਬਣਾਵਾਂਗੇ, ਤਿੰਨ ਸਿਲਾਈਆਂ, ਉਲਟੇ ਪਾਸੇ ਉਲਟੀ, ਸਿੱਧੇ ਪਾਸੇ ਸਿੱਧੀ। ਆਪਾਂ ਜਿਵੇਂ ਦੋ ਕਲਰ ਹੀ ਦਿਖਾਏ ਆ ਤੁਹਾਨੂੰ, ਇੱਥੇ ਤੁਸੀਂ ਆਹ ਵਾਲਾ ਕਲਰ ਪਾਇਆ, ਜਿਵੇਂ ਇਹਦੀ ਜਗ੍ਹਾ 'ਤੇ ਭਾਵੇਂ ਇਹਦੀ ਜਗ੍ਹਾ 'ਤੇ ਹੋਰ ਕਲਰ ਪਾ ਸਕਦੇ ਹੋ। ਜਾਂ ਕਈ ਵਾਰੀ ਆਪਾਂ ਬਾਰਡਰ ਵੀ ਇੱਕ ਰੰਗ ਦਾ ਬਣਾ ਕੇ ਵਿੱਚ ਆਪਾਂ ਚਾਰ ਚਾਰ ਸਿਲਾਈਆਂ ਜਿਹੜੀਆਂ ਆਪਾਂ ਅਲੱਗ-ਅਲੱਗ ਰੰਗਾਂ ਦੀਆਂ ਵੀ ਪਾ ਸਕਦੇ ਹਾਂ। ਆਹ ਚਾਰ ਚਾਰ ਸਿਲਾਈਆਂ ਸਾਰੀਆਂ ਅਲੱਗ-ਅਲੱਗ ਰੰਗਾਂ ਦੀਆਂ ਵੀ ਪਾ ਸਕਦੇ ਹਾਂ। ਚਲੋ ਜੀ, ਆਪਾਂ ਦੋ ਡਿਜ਼ਾਈਨ ਬਣਾ ਤੇ, ਇਸ ਤਰ੍ਹਾਂ ਬਣਦੇ ਦੇਖੋ ਜੀ। ਆਪਾਂ ਥੋੜ੍ਹਾ ਜ਼ਿਆਦਾ ਹੀ ਬਣਿਆ ਦਿਖਾਉਂਦੇ ਤੁਹਾਨੂੰ। ਇਹ 'ਚ ਆਪਾਂ ਜ਼ਿਆਦਾ ਰੰਗ ਪਾਏ ਆ। ਆਹ ਦੇਖੋ ਜੀ, ਇਸ ਤਰ੍ਹਾਂ ਬਣਦਾ ਜੀ। ਆਪਾਂ ਜ਼ਿਆਦਾ ਰੰਗ ਪਾਵਾਂਗੇ। ਜੇ ਆਪਾਂ ਆਪਣੇ ਕੋਲ ਗੂੜ੍ਹੇ ਰੰਗ ਹੈ ਤਾਂ ਆਪਾਂ ਚਿੱਟਾ ਹੋਵੇ ਜਾਂ ਕਰੀਮ ਹੋਵੇ, ਇਹ ਰੰਗ ਲੈ ਕੇ ਲਾਈਟ ਤਾਂ ਆਪਾਂ ਬਣਾ ਸਕਦੇ ਹਾਂ। ਤੇ ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ ਡਿਜ਼ਾਈਨ। ਜ਼ਰੂਰ ਟਰਾਈ ਕਰਿਓ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਕਰ ਦਿਓ ਜੀ। ਤੇ ਡਿਜ਼ਾਈਨ ਦੇਖੋ ਜੀ ਕਿੰਨਾ ਸੋਹਣਾ ਬਣਦਾ ਤੇ ਨਿਬੜਦਾ ਵੀ ਬਹੁਤ ਹੈ, ਇਹ ਨਹੀਂ ਹੈਗਾ ਵੀ ਬਣਦਾ ਨਹੀਂ, ਜਲਦੀ ਜਲਦੀ ਬਹੁਤ ਬਣਦਾ। ਆਹ ਮੇਰੇ ਤੋਂ ਕੁੰਡਾ ਛੁੱਟਿਆ ਹੋਇਆ ਇੱਥੇ। ਤੇ ਚਲੋ ਜੀ, ਜ਼ਰੂਰ ਟਰਾਈ ਕਰਿਓ। ਤੇ ਆਪਾਂ ਫਿਰ ਤੋਂ ਰਿਕਵੈਸਟ ਕਰਦੇ ਹਾਂ ਕਿ ਆਪਣੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਡਿਜ਼ਾਈਨ ਨਹੀਂ ਨਿੰਦਣ ਵਾਲਾ ਜੀ, ਕੋਈ ਨਹੀਂ ਨਿੰਦ ਸਕਦਾ ਇਹਨੂੰ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।